ਮੋਹਾਲੀ ਦੇ ਵਿੱਚ ਨਗਰ ਨਿਗਮ, ਪੁਲਿਸ ਅਤੇ ਗਮਾਡਾ ਨੇ ਘਰਾਂ ਦੇ ਬਾਹਰ ਫੁੱਟਪਾਥਾਂ ਤੇ ਹੋਰ ਥਾਵਾਂ ਤੇ ਕੀਤੇ ਗਏ ਕਬਜ਼ੇ ਹਟਾਉਣ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਰਕਾਰੀ ਜ਼ਮੀਨ ਤੇ ਵਸਨੀਕਾਂ ਦੇ ਵੱਲੋਂ ਬਣਾਏ ਗਏ ਹੇਜ, ਫੁੱਲਾਂ ਦੀਆਂ ਕਿਆਰੀਆਂ ਅਤੇ ਪਾਰਕਿੰਗ ਸਥਾਨ ਹਟਾਏ ਜਾ ਰਹੇ ਨੇ। ਹਾਲਾਂਕਿ ਨਿਗਮ ਨੇ ਇਸ ਸੰਬੰਧੀ ਪਹਿਲਾਂ ਹੀ ਵਸਨੀਕਾਂ ਨੂੰ ਚੇਤਾਵਨੀ ਜਾਰੀ ਕੀਤੀ ਸੀ ਤੇ ਹੁਣ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਨਿਗਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਸਨੀਕਾਂ ਨੂੰ ਹਰ ਕੀਮਤ ਤੇ ਇਹਨਾਂ ਕਬਜ਼ੇ ਹਟਾਉਣੇ ਚਾਹੀਦੇ ਹਨ। ਉਧਰ ਕੁਝ ਲੋਕਾਂ ਦੇ ਵੱਲੋਂ ਨਗਰ ਨਿਗਮ ਤੇ ਟੀਮ ਦਾ ਵਿਰੋਧ ਵੀ ਕੀਤਾ ਗਿਆ ਕਿ ਉਹ ਅਜਿਹੀ ਕਾਰਵਾਈ ਕਿਉਂ ਕਰ ਰਹੇ ਨੇ। ਦੱਸਦੇ ਕਿ ਬੀਤੀ ਤੇਰਾਂ ਜਨਵਰੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਹੁਕਮਾਂ ਤੋਂ ਬਾਅਦ ਹੁਣ ਨਗਰ ਨਿਗਮ ਵੱਲੋਂ ਇਹ ਕਾਰਵਾਈ ਸ਼ੁਰੂ ਕੀਤੀ ਗਈ ਸੀ। ਇਸ ਸਬੰਧ ਵਿੱਚ ਜਨਤਕ ਨੋਟਿਸ ਵੀ ਜਾਰੀ ਕੀਤੇ ਗਏ ਨੇ।
ਦੇਖੋ, ਇਹ ਸਰਾਸਰ ਧੱਕਾ। ਜਾਂ ਤਾਂ ਪਾਲਿਸੀ ਇਹਦੇ ਕਾਰਪੋਰੇਸ਼ਨ ਕੋਈ ਜਾਂ ਗਮਾਡਾ ਨੇ ਕੋਈ ਕਲੈਰੀਫਾਈ ਨਹੀਂ ਕੀਤੀ ਹੋਈ। ਜਿਹੜੇ ਲੋਕਾਂ ਨੇ ਇੱਕ ਇੱਟ ਲਾ ਕੇ ਆਪਣੀ ਢਾਈ ਫੁੱਟ ਦੀ ਸੇਵ, ਆਪਣੀ ਲੈਂਡਸਕੇਪਿੰਗ ਸੇਵਿੰਗ ਵਾਸਤੇ ਢਾਈ ਫੁੱਟ ਦੀ ਕੋਈ ਅ, ਜਾਲੀ ਲਾਈ ਆ, ਉਹਨੂੰ ਤਾਂ ਇਹ ਤੋੜਦੇ ਆ। ਜਿਹੜੀਆਂ ਗਮਾਡਾ ਦੀਆਂ ਆਪਣੀਆਂ ਕਾਰਪੋਰੇਸ਼ਨ ਦੀਆਂ ਆਪਣੀਆਂ ਪ੍ਰਾਪਰਟੀਆਂ ਪਈਆਂ ਸਾਰੀਆਂ ਹੀ, ਸਾਰੇ ਸ਼ਹਿਰ ਦੇ ਵਿੱਚ, ਤੁਸੀਂ ਕਾਰਪੋਰੇਸ਼ਨ ਬਿਲਡਿੰਗ ਲੈ ਲਓ ਤੇ ਆਹ ਸਾਰੀਆਂ ਬਿਲਡਿੰਗਾਂ ਲੈ ਲਓ, ਪਾਰਕਾਂ ਲੈ ਲਓ, ਉਹ ਸਾਰੀਆਂ ਦੀਆਂ ਜਿਹੜੀਆਂ ਨੇ ਮਹਿਜਾਂ ਉਹ ਢਾਈ ਫੁੱਟ ਤੇ ਉੱਚੀਆਂ ਨੇ, ਉਹ ਵੀ ਇਲੀਗਲ ਹੈ। ਕੋਈ ਸਾਢੇ ਤਿੰਨ ਫੁੱਟ ਹੈ, ਕੋਈ ਪੰਜ ਫੁੱਟ ਹੈ। ਇਸ ਕਰਕੇ ਇਹ ਅਫਸਰ ਆਪ ਹੀ ਕਾਨੂੰਨ ਦੀ ਉਲੰਘਣਾ ਕਰਦੇ ਆ, ਆਪਣੀ ਪਾਲਿਸੀ ਦੀ ਆਪ ਹੀ ਉਲੰਘਣਾ ਕਰਦੇ ਆ, ਲੋਕਾਂ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰਦੇ ਆ। ਮੰਨ ਲਓ ਜਿਹਨੇ ਸਰਕਾਰੀ ਲੈਂਡ ਤੇ ਕਬਜ਼ਾ ਕੀਤਾ, ਉਹ ਅਸੀਂ ਕਹਿੰਦੇ ਉਹ ਰਿਮੂਵ ਕਰੋ, ਉਹ ਅਗਲੇ ਨੂੰ ਦੱਸ ਕੇ ਕਰ ਦਿਓ। ਪਰ ਜਿਹਨੇ ਫੁੱਟਪਾਥ ਪ੍ਰੋਪਰ ਛੱਡ ਕੇ, ਅੱਠ ਫੁੱਟ ਸੱਤ ਫੁੱਟ ਛੱਡ ਕੇ ਆਪਣੀ ਫੈਂਸਿੰਗ ਕੀਤੀ ਹੈ, ਉਹ ਆਪਣੇ ਖਰਚੇ ਤੇ ਲੈਂਡਸਕੇਪਿੰਗ ਕਰਦੇ ਆ, ਮੇਨਟੇਨ ਕਰਦੇ ਆ। ਉਹ ਮੇਨਟੇਨ ਜਾਨਵਰਾਂ ਦੇ ਬਚਾਉਣ ਵਾਸਤੇ ਉਹਨਾਂ ਨੂੰ ਫੈਂਸਿੰਗ ਜ਼ਰੂਰੀ ਹੈ। ਉਹ
ਪਰ ਇਹ ਤਾਂ ਕਹਿੰਦੇ ਹਾਈ ਕੋਰਟ ਦੇ ਆਦੇਸ਼ ਨੇ ਕਿ ਦਵਾਈ ਕੋਰਟ ਦੇ, ਤੇ ਤੁਸੀਂ ਹਾਈ ਕੋਰਟ 'ਚ ਕੰਟੈਂਪਟ ਕਿਉਂ ਨਹੀਂ ਪਾਉਂਦੇ ਫਿਰ ਇਹਨੂੰ ਲੈ ਕੇ ਦੁਬਾਰਾ?
ਹਾਈ ਕੋਰਟ ਦੇ ਆਦੇਸ਼, ਇਹ ਹਾਈ ਕੋਰਟ 'ਚ ਪਾਈ ਹੋਈ ਆ, ਪਰ ਸਾਡੇ ਇਹ ਕਹਿੰਦੇ ਸਾਡੀ ਕਾਰਪੋਰੇਸ਼ਨ ਕੱਲ ਕਾਰਪੋਰੇਸ਼ਨ ਦੇ ਜਿਹੜੇ
ਕਹਿੰਦੇ ਪਹਿਲਾਂ ਇਸ ਇਸ ਮਾਮਲੇ ਨੂੰ ਪਹਿਲਾਂ ਵੀ ਪਾਈ ਸੀ, ਪਰ ਉਦੋਂ ਬਾਅਦ ਕੰਮ ਰੋਕਤਾ ਸੀ ਤੇ ਹੁਣ ਬਾਰਾਂ ਫਰਵਰੀ।
ਇਹਦੀ ਤਰੀਕ ਲੱਗੀ ਹੋਈ ਆ ਜੀ ਬਾਰਾਂ, ਚਲੋ ਬਾਰਾਂ ਫਰਵਰੀ ਲੱਗੀ ਹੋਈ ਆ। ਪਹਿਲਾਂ ਛੁੱਟੀਆਂ ਸੀ ਜਦੋਂ ਪਾਈ ਸੀ ਇਹ, ਉਹ ਬਾਰਾਂ ਫਰਵਰੀ ਦੀ ਹੀਅਰਿੰਗ ਲੱਗੀ ਹੋਈ ਹੈ ਇਹਨਾਂ ਦੀ।
ਉਦੋਂ ਪਹਿਲਾਂ ਵੀ ਲੋਕ ਕੋਰਟ ਦੇ ਵਿੱਚ ਗਏ ਸੀ, ਪਰ ਉਹਦੇ ਵਿੱਚ ਨਹੀਂ, ਉਹਦੇ ਉਹਦੇ ਵਿੱਚ ਸੁਣਾਈ ਤਾਂ ਰੋਕਤੀ ਸੀ ਮੁਹਿੰਮ ਇਹਨਾਂ ਨੇ।
ਦੇਖੋ, ਉਹਦੇ ਵਿੱਚ ਸਰਕਾਰ ਨੇ ਜਿਹੜੇ ਨੇ ਸਰਕਾਰ ਨੇ ਲੋਕਾਂ ਦਾ ਪੱਖ ਨਹੀਂ ਰੱਖਿਆ ਹੈਗਾ। ਸੋ ਸਰਕਾਰ ਨੇ ਸਿਰਫ ਜਿਹੜੀ ਕੋਰਟ ਦੀਆਂ ਡਾਇਰੈਕਸ਼ਨਾਂ ਆਈਆਂ ਉਹਨੂੰ ਫੋਲੋ ਕੀਤਾ। ਜਿਹਨੇ ਪਹਿਲਾਂ ਅਪੀਲ ਪਾਈ ਸੀ ਤੁੜਾਉਣ ਵਾਸਤੇ, ਉਹ ਵੀ ਲੋਕਾਂ ਦੇ ਜਿਹੜੇ ਆਪਣੇ ਲੈਂਡਸਕੇਪ ਉਹਨਾਂ ਤੋਂ ਐਂਟੀ ਸੀ, ਜਿਹੜੇ ਡਿਫੈਂਡਰ ਸੀ ਉਹ ਵੀ ਐਂਟੀ ਸੀ। ਲੋਕਾਂ ਦਾ ਪੱਖ ਰੱਖਣ ਵਾਲਾ ਕੋਈ ਹੈ ਹੀ ਨਹੀਂ ਸੀ ਉੱਥੇ।
ਪਰ ਹੁਣ ਤੱਕ ਕਾਰਵਾਈ ਕਰਤੀ।
ਇਹ ਸਾਡੀ ਇੱਕ ਮੈਂ ਗੱਲ, ਸਾਡੀ ਕਾਰਪੋਰੇਸ਼ਨ ਦੀ ਵੀ ਉਦੋਂ ਦੀ ਮੀਟਿੰਗ ਦੀ ਗਲਤੀ ਹੈ, ਮੇਅਰ ਦੀ ਗਲਤੀ ਹੈ ਸਾਡੇ ਦੀ।
ਜਦੋਂ ਇਹਨਾਂ ਨੇ ਮੀਟਿੰਗ ਕੀਤੀ ਸੀ ਉਦਣ, ਉਹਦੇ ਵਿੱਚ ਇਹ ਲੋਕਾਂ ਦਾ ਪੱਖ ਰੱਖਦੇ ਕੌਂਸਲਰ ਭਈ ਆਹ ਫਰਜ਼ ਬਣਦਾ ਜੀ, ਆਹ ਲੈਂਡਸਕੇਪਿੰਗ ਨੂੰ ਪ੍ਰੋਟੈਕਟ ਕਰਨ ਵਾਸਤੇ ਇੰਨੀ ਇੰਨੀ ਗ੍ਰਿਲਿੰਗ ਲੋੜ ਹੈ, ਵੀ ਉਹ ਤੁਸੀਂ ਜਿਹੜੀ ਸਰਕਾਰੀ ਅਦਾਰੇ ਉਹਨਾਂ ਨੇ ਵੀ ਕੀਤੀ ਹੋਈ ਹੈ। ਇਸ ਕਰਕੇ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਜਿੰਨੀ ਕੁ ਲੈਂਡਸਕੇਪਿੰਗ ਜ਼ਰੂਰੀ ਹੈ, ਬਹੁਤੇ ਲੋਕਾਂ ਦੀ ਉਨੀ ਉਹ ਢਾਈ ਢਾਈ ਤਿੰਨ ਤਿੰਨ ਫੁੱਟ ਉਹਨੂੰ ਇਹ ਢਾਈ ਜਾਂਦੇ ਨੇ। ਜਿਹੜੀ ਗਮਾਡਾ ਨੇ ਆਪਣੀ ਪ੍ਰਾਪਰਟੀ, ਕਾਰਪੋਰੇਸ਼ਨ ਨੇ ਆਪਣੀ ਪ੍ਰਾਪਰਟੀ ਨੂੰ ਆਪਣਾ ਡਿਫੈਂਡ ਕਰਨ ਵਾਸਤੇ ਲਾਈ ਹੋਈ ਹੈ, ਉਹਨੂੰ ਨਹੀਂ ਇਹ ਤੋੜਦੇ। ਇਹ ਗਮਾਡਾ ਸਰਕਾਰ ਦੇ ਅਧਿਕਾਰੀ ਆ ਜਿਹੜੇ, ਉਹ ਡਬਲ ਕਾਨੂੰਨ ਵਰਤਦੇ ਆ, ਲੋਕਾਂ ਵਾਸਤੇ ਅਲੱਗ ਹੈ, ਆਪਣੀ ਪ੍ਰਾਪਰਟੀ ਵਾਸਤੇ ਅਲੱਗ ਹੈ। ਇਸ ਕਰਕੇ ਸਰਾਸਰ ਇਹ ਲੋਕਾਂ ਨਾਲ ਧੱਕਾ ਹੋ ਰਿਹਾ ਹੈ।
ਠੀਕ।